NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼ ਤੇ। ਦਰਸ਼ਕੋ, ਜੇ ਦੇਸ਼ ਦੀਆਂ ਸਮੱਸਿਆ ਦੀ ਗੱਲ ਕਰੀਏ ਤੇ ਦੇਸ਼ ਦੇ ਸਾਹਮਣੇ ਬਹੁਤ ਸਾਰੇ ਮਸਲੇ ਨੇ, ਬਹੁਤ ਸਾਰੀਆਂ ਸਮੱਸਿਆ ਨੇ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕੋਚਿੰਗ ਸੈਂਟਰ ਦੇ ਵਿੱਚ ਤਿੰਨ ਬੱਚਿਆਂ ਦੀ ਮੌਤ ਹੋ ਗਈ ਹੈ ਤੇ ਉਸ ਤੋਂ ਬਾਅਦ ਸਰਕਾਰਾਂ ਜਾਗੀਆਂ ਨੇ। ਹੁਣ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾ ਰਹੇ ਨੇ, ਮੁਜ਼ਾਹਰੇ ਹੋ ਰਹੇ ਨੇ, ਬੁਲਡੋਜ਼ਰ ਚੱਲ ਰਹੇ ਨੇ, ਬੜਾ ਕੁਝ ਹੋ ਰਿਹਾ ਵਾ। ਪਰ ਮਸਲਾ ਇਹ ਆ ਵੀ ਇੱਕ ਤਾਂ ਇੰਨੇ ਧੜਾ ਧੜ ਕੋਚਿੰਗ ਸੈਂਟਰ ਖੁੱਲ੍ਹਣੇ ਕਿ ਸਰਕਾਰ ਅਜਿਹੇ ਪ੍ਰਬੰਧ ਕਿਉਂ ਨਹੀਂ ਕਰ ਸਕਦੀ? ਜਦੋਂ ਸਾਡੇ ਨੌਜਵਾਨ ਲੜਕੇ ਲੜਕੀਆਂ ਨੂੰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਾਣ ਤੇ ਕੋਚਿੰਗ ਦੀ ਲੋੜ ਆ ਤੇ ਸਰਕਾਰਾਂ ਨੂੰ ਅਜਿਹੇ ਪ੍ਰਬੰਧ ਕਰਨੇ ਚਾਹੀਦੇ ਆ। ਤੇ ਜੇ ਪ੍ਰਾਈਵੇਟ ਕੋਚਿੰਗ ਸੈਂਟਰ ਖੋਲ੍ਹਣ ਦੀ ਸਰਕਾਰਾਂ ਨੇ ਇਜਾਜ਼ਤ ਵੀ ਦਿੱਤੀ ਆ ਤਾਂ ਕਿਉਂ ਨਹੀਂ ਪੂਰੀਆਂ ਜਿਹੜੀਆਂ ਮਿਆਰ ਨੇ ਜਿਹੜੇ ਤੈਅ ਕੀਤੇ ਹੋਏ ਉਹਨਾਂ ਦੀ ਪਾਲਣਾ ਕੀਤੀ ਜਾਂਦੀ? ਬੜਾ ਵੱਡਾ ਇਹ ਜਿਹੜਾ ਹਾਦਸਾ ਵਾ ਹੋਇਆ ਵਾ ਤੇ ਹੁਣ ਜਾਗਣ ਦਾ ਕੀ ਫਾਇਦਾ ਵਾ? ਬਹੁਤ ਸਾਰੇ ਜਿਹੜੇ ਰਾਜਸਥਾਨ ਦੇ ਵਿੱਚ ਵੀ ਕੋਚਿੰਗ ਸੈਂਟਰ ਚੱਲ ਰਹੇ ਨੇ, ਉਹਦੇ ਵਿੱਚ ਵੀ ਕਈਆਂ ਨੌਜਵਾਨ ਲੜਕੇ ਲੜਕੀਆਂ ਨੇ ਖੁਦਕੁਸ਼ੀਆਂ ਕੀਤੀਆਂ ਤੇ ਬੜੇ ਅਹਿਮ ਮਸਲੇ ਨੇ, ਇਹਨਾਂ ਦੇ ਵੱਲ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਹੁਣ ਜਦੋਂ ਸਿਰ ਤੋਂ ਪਾਣੀ ਲੰਘ ਜਾਂਦਾ ਤੇ ਫਿਰ ਸਰਕਾਰਾਂ ਜਾਗਦੀਆਂ ਨੇ। ਹੁਣ ਵੀ ਬਹੁਤ ਸਾਰੇ ਕੋਚਿੰਗ ਸੈਂਟਰ ਅਜਿਹੇ ਹੋਣਗੇ ਜਿਹੜੇ ਪੂਰੇ ਮਿਆਰ ਪੂਰੇ ਨਹੀਂ ਕਰਦੇ ਹੈਗੇ ਤੇ ਹੁਣ ਵੀ ਬਾਕੀਆਂ ਤੇ ਵੀ ਸਰਕਾਰ ਨੂੰ ਨਜ਼ਰ ਰੱਖਣ ਦੀ ਲੋੜ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਜਿਹੜੇ ਹਾਦਸੇ ਆ ਉਹ ਨਾ ਵਾਪਰਨ। ਜੇ ਗੱਲਬਾਤ ਕਰੀਏ ਆਪਾਂ ਪਾਰਲੀਮੈਂਟ 'ਚ ਚੱਲਦੇ ਸੈਸ਼ਨ ਦੀ ਤੇ ਬੜੇ ਜਿਹੜੇ ਇਹ ਮਸਲੇ ਸੀ ਇਲੈਕਸ਼ਨਾਂ ਵੇਲੇ ਵੀ ਰਹੇ ਨੇ, ਜਾਤ ਆਧਾਰਿਤ ਜਿਹੜਾ ਵਾ ਮਰਦਮਸ਼ੁਮਾਰੀ ਕਰਨ ਦਾ ਤੇ MSP ਦਾ ਮੁੱਦਾ, ਇਹ ਫਿਰ ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਗੱਲ ਕਰਦਿਆਂ ਇਹ ਮੁੱਦੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਅਸੀਂ BJP ਦਾ ਜਿਹੜਾ ਇਹ ਚੱਕਰਵਿਊਹ ਤੋੜਾਂਗੇ ਤੇ ਜੇ ਸਾਡੇ ਕੋਲੇ ਸੱਤਾ ਹੁੰਦੀ ਆ ਤਾਂ ਅਸੀਂ MSP ਗਰੰਟੀ ਕਾਨੂੰਨ ਜਿਸ ਦੀਆਂ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਉਹ ਲਾਗੂ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਜਾਤ ਆਧਾਰਿਤ ਮਰਦਮਸ਼ੁਮਾਰੀ ਆ ਉਹ ਵੀ ਕਰਾਂਗੇ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਸਹੂਲਤ ਦੀ ਲੋੜ ਆ ਉਹਨਾਂ ਲੋਕਾਂ ਤੱਕ ਜਿਹੜੀ ਸਹੂਲਤ ਆ ਪਹੁੰਚ ਸਕੇ। ਚੰਗੀ ਗੱਲ ਆ, ਜਿਹੜੇ ਅਜਿਹੇ ਮਸਲੇ ਨੇ ਉਹ ਪਾਰਲੀਮੈਂਟ ਦੇ ਵਿੱਚ ਉੱਠਣੇ ਚਾਹੀਦੇ ਆ। ਤੇ ਨਾਲ ਦੀ ਨਾਲ ਜਿਹੜਾ ਫੌਜ ਦੇ ਵਿੱਚ ਅਗਨੀਵੀਰ ਭਰਤੀ ਕੀਤੇ ਜਾਂਦੇ ਨੇ ਉਹਨਾਂ ਦਾ ਵੀ ਬੜਾ ਅਹਿਮ ਮਸਲਾ ਵਾ, ਉਹਦੇ ਬਾਰੇ ਵੀ ਚਰਚਾ ਚੱਲ ਰਹੀ ਆ ਤੇ ਸਰਕਾਰ ਨੂੰ ਜਿਹੜਾ ਕਲੀਅਰ ਫੈਸਲਾ ਉਹਦੇ ਬਾਰੇ ਵੀ ਸ਼ਾਇਦ ਲੈਣਾ ਪਵੇ। ਵੈਸੇ ਤਾਂ ਇਹ ਚਾਹੀਦਾ ਜੇ ਬੇਰੁਜ਼ਗਾਰੀ ਸਰਕਾਰ ਨੇ ਘਟਾਉਣੀ ਆ ਤਾਂ ਜਿਹੜੇ ਅਗਨੀਵੀਰ ਨੇ ਠੀਕ ਆ 4 ਸਾਲ ਬਾਅਦ ਤੁਸੀਂ ਰਿਟਾਇਰ ਕਰ ਦਿਓ, ਪਰ ਉਹਨਾਂ ਨੂੰ ਪੈਨਸ਼ਨ ਦੇ ਕੇ ਰਿਟਾਇਰ ਕਰੋ।
ਜੇ ਘੱਟੋ ਘੱਟ ਜੇ ਉਹਨਾਂ ਨੂੰ 50,000 ਰੁਪਈਆ ਮੰਥਲੀ ਪੈਨਸ਼ਨ ਦੇ ਦੇਵੇ ਸਰਕਾਰ, ਤੇ ਵਾਕਈ ਬੇਰੁਜ਼ਗਾਰੀ ਦਾ ਮਸਲਾ ਹੱਲ ਹੋ ਸਕਦਾ। ਪਰ ਇਸ ਪਾਸੇ ਸਰਕਾਰ ਨੂੰ ਜਿਹੜੀ ਪਹਿਲ ਕਰਨ ਦੀ ਲੋੜ ਆ। ਜੇ ਆਪਾਂ ਪੰਜਾਬ ਸਰਕਾਰ ਦੀ ਗੱਲਬਾਤ ਕਰੀਏ, ਪੰਜਾਬ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ ਤੇ ਉਦੋਂ ਇਹ ਕਹਿ ਰਹੇ ਸੀ ਕਿ ਸਿੱਖਿਆ ਦੇ ਵਿੱਚ ਅਸੀਂ ਕ੍ਰਾਂਤੀ ਲੈ ਕੇ ਆਵਾਂਗੇ, ਪਰ ਅਜਿਹਾ ਕੋਈ ਕਦਮ ਸਰਕਾਰ ਦਾ ਕੋਈ ਚੁੱਕਿਆ ਹੋਇਆ ਨਜ਼ਰ ਨਹੀਂ ਆਉਂਦਾ। ਭਾਵੇਂ ਸਰਕਾਰ ਨੇ ਕਾਫੀ ਸਕੂਲ ਆਫ ਐਮੀਨੈਂਸ ਖੋਲ੍ਹੇ ਨੇ ਕਿ ਜਿਨ੍ਹਾਂ ਦੇ ਵਿੱਚ ਹੁਨਰ ਦੀ ਬੜੀ ਮਿਆਰੀ ਵਿੱਦਿਆ ਦਿੱਤੀ ਜਾਊ, ਪ੍ਰਚਾਰ ਬਹੁਤ ਹੋ ਰਿਹਾ, ਪਰ ਐਸੇ ਵੇਲੇ ਵੀ 700 ਜਿਹੜੇ 40 ਸਕੂਲ ਨੇ ਉਹ ਪ੍ਰਿੰਸੀਪਲਾਂ ਤੋਂ ਬਗੈਰ ਨੇ, ਪਰ ਇੰਨੀਆਂ ਪ੍ਰਿੰਸੀਪਲਾਂ ਦੀਆਂ ਪੋਸਟਾਂ ਜਿਹੜੀਆਂ ਖਾਲੀ ਨੇ। ਤੇ ਜਿੱਥੇ ਪ੍ਰਿੰਸੀਪਲ ਜਿਨ੍ਹਾਂ ਸਕੂਲਾਂ ਦੇ ਵਿੱਚ ਨਹੀਂ ਹੁੰਦਾ, ਫਿਰ ਉਹਨਾਂ ਦੇ ਚਾਰਜ ਕਿਸੇ ਲਾਗਲੇ ਸਕੂਲ ਦੇ ਪ੍ਰਿੰਸੀਪਲ ਨੂੰ ਦੇ ਦਿੱਤੇ ਜਾਂਦੇ ਆ, ਫਿਰ ਉੱਥੋਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੁੰਦੀ ਆ। ਜਿਹੜੇ ਲੈਕਚਰਾਰਾਂ ਤੋਂ ਪ੍ਰਮੋਟ ਕਰਕੇ ਪ੍ਰਿੰਸੀਪਲ ਬਣਾਉਣੇ ਸੀ, ਕਾਫੀ ਲੰਮੇ ਸਮੇਂ ਤੋਂ ਉਹ ਜਿਹੜੀਆਂ ਸੂਚੀਆਂ ਬਣੀਆਂ ਨਹੀਂ ਗੀਆਂ, ਪ੍ਰਮੋਸ਼ਨ ਦਿੱਤੀ ਨਹੀਂ ਗਈ, ਤੇ ਉਹ ਬਹੁਤ ਸਾਰੇ ਜਿਹੜੇ ਲੈਕਚਰਾਰ ਆ ਉਹ ਬਗੈਰ ਪ੍ਰਿੰਸੀਪਲ ਬਣੇ ਹੀ ਰਿਟਾਇਰ ਹੋ ਰਹੇ ਨੇ। ਇਸ ਪਾਸੇ ਸਰਕਾਰ ਨੇ ਕੋਈ ਬਹੁਤਾ ਧਿਆਨ ਨਹੀਂ ਦਿੱਤਾ। ਖਾਸ ਕਰਕੇ ਜਿਹੜੇ ਦੂਰ ਦੁਰਾਡੇ ਵਾਲੇ ਸਕੂਲ ਨੇ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੋਸਟਾਂ ਉਹ ਵੀ ਖਾਲੀ ਨੇ, ਉੱਧਰ ਵੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਜਿਸ ਤਰ੍ਹਾਂ ਸਰਕਾਰ ਨੇ ਪ੍ਰਚਾਰ ਕੀਤਾ ਸੀ ਕਿ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਂਦੀ ਜਾਵੇਗੀ, ਪਰ ਉਸ ਤਰ੍ਹਾਂ ਦੇ ਕਦਮ ਸਰਕਾਰ ਨੇ ਨਹੀਂ ਚੁੱਕੇ। ਤੇ ਜੇ ਪੰਜਾਬ ਦੀ ਆਪਾਂ ਸਿਆਸਤ ਦੀ ਗੱਲ ਕਰੀਏ, ਅਕਾਲੀ ਦਲ ਦਾ ਜਿਹੜਾ ਰੇੜਕਾ ਦਿਨੋਂ ਦਿਨ ਵਧਦਾ ਜਾ ਰਿਹਾ, ਤੇ ਹੁਣ ਜਿਹੜੀ ਇੱਕ ਬਾਗੀਆਂ ਦੀ ਕਮੇਟੀ ਬਣੀ ਸੀ, ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਨਾਂ 'ਤੇ ਜਿਹੜਾ ਆਪਣੀ 13 ਮੈਂਬਰੀ ਕਮੇਟੀ ਬਣਾ ਲਈ ਹੈ ਤੇ ਕਾਰਜਕ੍ਰਮ ਜਿਹੜਾ ਵਾ ਸ਼ੁਰੂ ਕਰ ਦਿੱਤਾ। ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਣਾ ਸੀ ਉਹ ਤਾਂ ਹਜੇ ਮੈਨੂੰ ਲੱਗਦਾ ਵੀ ਹੋ ਸਕਦਾ ਹੈ ਉੱਤੇ ਸਮਾਂ ਲੱਗ ਜਾਵੇ, ਪਰ ਜਿਸ ਤਰ੍ਹਾਂ ਜਦੋਂ ਕਿਉਂਕਿ ਦੋਵੇਂ ਮੁਕਾਬਲਤਨ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਫਿਰ ਦੂਰੀਆਂ ਘਟਣ ਦੀ ਬਜਾਏ ਜਿਹੜੀਆਂ ਵਾ ਉਹ ਵੱਧਦੀਆਂ ਜਾਂਦੀਆਂ। ਤੇ ਪੰਜਾਬ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਵਾਸਤੇ ਸੰਕਟ, ਖਾਸ ਕਰਕੇ sukhbir badal ਵਾਸਤੇ ਜਿਹੜਾ ਦਿਨੋਂ ਦਿਨ ਜਿਹੜਾ ਗਹਿਰਾ ਹੁੰਦਾ ਨਜ਼ਰ ਆ ਰਿਹਾ। ਤੇ ਜਿਸ ਤਰ੍ਹਾਂ ਸਰਕਾਰਾਂ ਪ੍ਰਚਾਰ ਕਰਦੀਆਂ ਹੁੰਦੀਆਂ ਕਿ ਜੇ ਸਰਕਾਰੀ ਨੌਕਰੀਆਂ ਨਹੀਂ ਤੇ ਪ੍ਰਾਈਵੇਟ ਨੌਕਰੀਆਂ ਜਿਹੜੀਆਂ ਲੈ ਲਈਆਂ ਜਾਣ, ਬਹੁਤ ਸਾਰਾ ਸਰਕਾਰਾਂ ਨੇ ਪ੍ਰਚਾਰ ਵੀ ਕੀਤਾ, ਪਰ ਜੋ ਹੁਣ ਅੰਕੜੇ ਆਏ ਨੇ ਉਹਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੀਆਂ 7000 ਪ੍ਰਾਈਵੇਟ ਨੌਕਰੀਆਂ ਸੀਗੀਆਂ ਉਹ ਘੱਟ ਗਈਆਂ ਨੇ, ਤੇ ਹਰਿਆਣੇ ਦੇ ਵਿੱਚ 1,11,000, ਕਿਉਂਕਿ ਦਿੱਲੀ ਦੇ ਲਾਗੇ ਪੈਂਦਾ, ਵੱਡੇ ਸ਼ਹਿਰਾਂ ਦੇ ਵਿੱਚ ਮਲਟੀ ਜਿਹੜੀਆਂ ਨੈਸ਼ਨਲ ਕੰਪਨੀਆਂ, ਸਾਡੀਆਂ ਨੈਸ਼ਨਲ ਕੰਪਨੀਆਂ ਵੀ ਕੰਮ ਕਰਦੀਆਂ ਨੇ ਜਿਨ੍ਹਾਂ ਦੇ ਵਿੱਚ ਲੋਕ ਕੰਮ ਕਰਦੇ ਨੇ, ਪਰ ਉਹਨਾਂ ਦੇ ਵਿੱਚ ਵੀ ਇਹ ਜਿਹੜਾ ਕੱਟ ਆ ਉਹ ਲੱਗਿਆ ਹੋਇਆ। ਤੇ ਦੂਸਰੀ ਗੱਲ ਇਹ ਆ ਵੀ ਜਿਹੜੀਆਂ ਕੰਪਨੀਆਂ ਵਾ ਉਹ ਸਿਰਫ ਆਪ ਦਾ ਮੁਨਾਫਾ ਵੇਖਦੀਆਂ, ਕਿਸੇ ਮਜ਼ਦੂਰ ਦਾ ਜਾਂ ਜਿਹੜੇ ਉੱਥੇ ਕੰਮ ਕਰਦੇ ਵਰਕਰ ਹੁੰਦੇ ਆ ਉਹਨਾਂ ਦਾ ਕੋਈ ਹਿੱਤ ਨਹੀਂ ਸੋਚਿਆ ਜਾਂਦਾ, ਤੇ ਤਨਖਾਹਾਂ ਵੀ ਉਹਨਾਂ ਦੀਆਂ ਇੰਨੀਆਂ ਘੱਟ ਹੁੰਦੀਆਂ।
ਕਿ ਜ਼ਿੰਦਗੀ ਦਾ ਨਿਰਵਾਹ ਕਰਨਾ ਬੜਾ ਔਖਾ ਹੁੰਦਾ ਤੇ ਸਰਕਾਰਾਂ ਨੂੰ ਇਸ ਕਰਕੇ ਚਾਹੀਦਾ ਕਿ ਜਿਹੜੇ ਸਰਕਾਰੀ ਅਦਾਰੇ ਨੇ, ਜਿਹੜੀਆਂ ਉਹਨਾਂ ਦੀਆਂ ਅਸਾਮੀਆਂ ਨੇ, ਉਹ ਭਰੀਆਂ ਜਾਣ, ਉਧਰ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜੇ ਸਾਡੇ ਦੇਸ਼ ਦੇ ਨੌਜਵਾਨ ਆ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਦੂਸਰੇ ਪਾਸੇ ਖਬਰ ਆ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਧੜਾ ਧੜ ਜਾ ਰਹੇ ਸੀ, ਖਾਸ ਕਰਕੇ ਕੈਨੇਡਾ ਦੇ ਵਿੱਚ, ਤੇ ਉਹਨੂੰ ਥੋੜ੍ਹੀ ਜਿਹੀ ਜਿਹੜੀ ਆ ਲਗਾਮ ਲੱਗ ਗਈ ਆ। ਇੱਕ ਤਾਂ ਕੋਈ ਸਰਕਾਰਾਂ ਦੀਆਂ ਪਾਲਿਸੀਆਂ ਵੀ ਨੇ ਤੇ ਦੂਸਰਾ ਇਹ ਆ ਕਿ ਲੋਕਾਂ ਦਾ ਕੁਛ ਰੁਝਾਨ ਦਾ ਵੀ ਹੋ ਸਕਦਾ ਹੈ ਮਨ ਉਹਨਾਂ 'ਚ ਫਰਕ ਪੈ ਗਿਆ ਹੋਵੇ ਕਿ ਕਿਉਂਕਿ ਜਿਸ ਤਰ੍ਹਾਂ ਖਬਰਾਂ ਆ ਰਹੀਆਂ ਵੀ ਬੇਰੁਜ਼ਗਾਰੀ ਦੀ ਦਰ ਵੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਆ, ਜਿਹੜੇ ਸਾਡੇ ਵਿਦਿਆਰਥੀ ਜਾਂਦੇ ਆ ਉਹਨਾਂ ਨੂੰ ਉੱਥੇ ਕੰਮ ਨਹੀਂ ਮਿਲ ਰਿਹਾ ਤੇ ਲੋਕਾਂ ਦਾ ਜਿਹੜਾ ਰੁਝਾਨ ਵੀ ਘੱਟ ਹੋ ਸਕਦਾ। ਤੇ ਹੁਣ ਜਿਹੜੇ ਉੱਥੋਂ ਦੇ ਕਾਲਜ ਨੇ ਬਹੁਤ ਸਾਰੇ ਤੇ ਯੂਨੀਵਰਸਿਟੀਆਂ ਨੇ, ਉਹ ਸੰਕਟ ਦੇ ਵਿੱਚ ਆ ਗਈਆਂ, ਕਿਉਂਕਿ ਉਹਨਾਂ ਦੇ ਵਿੱਚ ਬਹੁਤ ਸਾਰਾ ਜਿਹੜੇ ਵਿਦੇਸ਼ੀ ਵਿਦਿਆਰਥੀ ਜਾਂਦੇ ਸੀ, ਉਹਨਾਂ ਦੀਆਂ ਫੀਸਾਂ ਵੀ ਕਿਸੇ 'ਚ ਉੱਥੋਂ ਦੇ ਵਿਦਿਆਰਥੀਆਂ ਨਾਲੋਂ 3 ਗੁਣਾ, ਕਿਸੇ ਦੇ ਵਿੱਚ 5 ਗੁਣਾ ਵੱਧ ਲਈਆਂ ਜਾਂਦੀਆਂ ਸੀ। ਤੇ ਹੁਣ ਅੰਤਰਰਾਸ਼ਟਰੀ ਜਿਹੜਾ ਵਿਦਿਆਰਥੀਆਂ ਦਾ ਰੁਝਾਨ ਕੈਨੇਡਾ ਦੇ ਵੱਲ ਘੱਟ ਗਿਆ ਵਾ ਤੇ ਉੱਥੋਂ ਦੇ ਬਹੁਤ ਸਾਰੇ ਜਿਹੜੇ ਕਾਲਜ ਆ ਬੰਦ ਹੋਣ ਦੇ ਕੰਢੇ ਆ, ਕਿਉਂਕਿ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤੇ ਬਹੁਤ ਸਾਰੇ ਕਾਲਜ ਆਪਣੇ ਵੀ ਬੰਦ ਹੋ ਗਏ ਸੀ। ਯੂਨੀਵਰਸਿਟੀਆਂ ਜਿਹੜੀਆਂ ਉਹਨਾਂ ਦੇ ਵਿੱਚ ਵੀ ਵਿਦਿਆਰਥੀਆਂ ਦੀ ਘਾਟ ਸੀ, ਕਿਉਂਕਿ ਸਾਰੇ ਜਿਹੜੇ ਨੌਜਵਾਨ ਆ ਉਹਨਾਂ ਨੇ ਵਿਦੇਸ਼ਾਂ ਵੱਲ ਨੂੰ, ਕੋਈ ਆਸਟ੍ਰੇਲੀਆ ਨੂੰ ਜਾ ਰਿਹਾ ਸੀ, ਕੋਈ ਇੰਗਲੈਂਡ ਤੇ ਕੋਈ ਕੈਨੇਡਾ ਨੂੰ ਤੇ ਕੋਈ ਕਿਸੇ ਹੋਰ ਦੇਸ਼ ਨੂੰ, ਤੇ ਵਿਦਿਆਰਥੀਆਂ ਦੀ ਜਿਹੜੀ ਕਮੀ ਪੇਸ਼ੀ ਆ ਗਈ ਸੀ। ਤੇ ਹੁਣ ਜਿਹੜਾ ਕੈਨੇਡਾ ਦੇ ਵਿੱਚ ਜਿਹੜੇ ਕਾਲਜ ਨੇ ਤੇ ਯੂਨੀਵਰਸਿਟੀਆਂ ਵੀ ਇਸ ਸਮੱਸਿਆ ਦੇ ਨਾਲ ਜੂਝ ਰਹੀਆਂ ਨੇ, ਕਿਉਂਕਿ ਜੇ ਆਪਾਂ ਦੇਸ਼ ਦੀ ਗੱਲ ਕਰੀਏ ਤੇ ਇਹਦੇ ਵਿੱਚ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ। ਮਸਲਾ ਇਹ ਆ ਕਿ ਸਾਵੇਂ ਵਿਕਾਸ ਦਾ, ਜੇ ਸਾਡੇ ਦੇਸ਼ ਦੇ ਵਿੱਚ ਵੀ ਸਾਵਾਂ ਵਿਕਾਸ ਹੋਵੇ ਤੇ ਜਿਹੜੀਆਂ ਇਹ ਸਮੱਸਿਆ ਨੇ ਉਹ ਪੈਦਾ ਨਹੀਂ ਹੋ ਸਕਦੀਆਂ। ਜੇ ਆਪਾਂ ਬਜਟ ਦੀ ਗੱਲ ਕਰੀਏ, ਬਜਟ ਦੇ ਵਿੱਚ ਵੀ ਜਿਹੜਾ ਸੀਗਾ ਸਭ ਤੋਂ ਜਿਹੜਾ ਸਰਵੇਖਣ ਪੇਸ਼ ਕੀਤਾ ਗਿਆ ਸੀ, ਉੱਪਰ ਬੇਰੁਜ਼ਗਾਰੀ ਦਾ ਮੁੱਦਾ ਭਾਰਤ ਦੇ ਵਿੱਚ ਹਾਵੀ ਆ ਤੇ ਉਹਦੇ ਵੱਲ ਸਰਕਾਰ ਨੇ ਹਜੇ ਵੀ ਜਿਹੜਾ ਧਿਆਨ ਨਹੀਂ ਦਿੱਤਾ, ਕਿਉਂਕਿ ਦੋ ਸਟੇਟਾਂ ਬਿਹਾਰ ਤੇ ਆਂਧਰਾ ਨੂੰ ਛੱਡ ਕੇ ਹੋਰ ਕਿਸੇ ਸਟੇਟ ਨੂੰ ਕੋਈ ਬਹੁਤੇ ਫੰਡ ਜਿਹੜੇ ਮੁਹੱਈਆ ਨਹੀਂ ਕਰਾਏ ਗਏ, ਜਿਨ੍ਹਾਂ ਦੇ ਨਾਲ ਜਿਹੜੀਆਂ ਰਾਜ ਆ ਆਪੋ ਆਪਣੇ ਪ੍ਰੋਜੈਕਟ ਚਲਾ ਸਕਣ ਤੇ ਜਾਂ ਜਿਹੜੇ ਚੱਲ ਰਹੇ ਪ੍ਰੋਜੈਕਟ ਉਹਨਾਂ ਨੂੰ ਪੂਰਾ ਕਰ ਸਕਣ, ਉਸ ਵੱਲ ਧਿਆਨ ਨਹੀਂ ਦਿੱਤਾ ਗਿਆ। ਜ਼ਿਆਦਾ ਆਪਦੀ ਸਰਕਾਰ ਨੂੰ ਬਚਾਉਣ 'ਤੇ ਹੀ ਕੇਂਦਰ ਸਰਕਾਰ ਨੇ ਧਿਆਨ ਰੱਖਿਆ ਕਿ ਦੋਵਾਂ ਪਾਰਟੀਆਂ 'ਤੇ ਆਧਾਰਿਤ ਸਰਕਾਰ ਸੀ, ਜੋ ਪਾਰਟੀਆਂ ਹਮਾਇਤ ਖਿੱਚ ਲੈਂਦੀਆਂ ਨੇ ਤੇ ਸਰਕਾਰ ਡਿੱਗ ਸਕਦੀ ਆ, ਤੇ ਉਹਨਾਂ ਨੂੰ ਖੁਸ਼ ਕਰਨ ਦੇ ਵਾਸਤੇ ਹੀ ਜਿਹੜਾ ਇਹ ਬਜਟ ਸੀਗਾ ਉਹਦੇ ਵਿੱਚ ਉਹਨਾਂ ਵਾਸਤੇ ਤਾਂ ਪੈਸਾ ਰੱਖਿਆ ਗਿਆ, ਪਰ ਦੂਜੀਆਂ ਸਟੇਟਾਂ ਦੇ ਵਾਸਤੇ ਨਹੀਂ। ਹਾਲਾਂਕਿ ਚਾਹੀਦਾ ਸੀ ਕਿ ਦੂਜੀਆਂ ਸਟੇਟਾਂ ਨੂੰ ਵੀ ਜਿਹੜੀ ਸਹਾਇਤਾ ਦਿੱਤੀ ਜਾਂਦੀ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਲੋਕ ਆਵਾਜ਼। ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।